ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਅੱਜ ਅਸੀਂ ਆਏ ਹਾਂ ਜੀ ਗੁਰਦੁਆਰਾ ਸਾਹਿਬ guru nanak darbar Dubai ਦੇ ਵਿੱਚ। ਅਸੀਂ ਗੁਰਦੂਆਰਾ ਸਾਹਿਬ ਆਏ, ਆ ਕੇ ਬੈਠੇ, ਮੱਥਾ ਟੇਕਿਆ, ਫਿਰ ਆਪਾਂ ਲੰਗਰ ਪਾਣੀ ਛਕਿਆ। ਲੰਗਰ ਪਾਣੀ ਛਕ ਕੇ ਫਿਰ ਆਪਾਂ ਗਏ ਥੋੜ੍ਹਾ ਜਿਹਾ ਬਾਹਰ। ਬਾਹਰ ਜਾ ਕੇ ਫਿਰ ਆਪਾਂ ਥੋੜ੍ਹਾ ਜਿਹਾ ਫੋਟੋ ਸ਼ੂਟ ਕੀਤਾ। ਨਾਲੇ ਤੁਹਾਨੂੰ ਇੱਕ ਹੋਰ ਗੱਲ ਦੱਸ ਦਈਏ ਕਿ ਗੁਰਦੁਆਰਾ ਸਾਹਿਬ ਨਾਲ ਲੱਗਦਾ ਹੈ ਮੰਦਿਰ ਵੀ ਹੈਗਾ ਏ। ਮੰਦਿਰ ਦੇ ਬਿਲਕੁਲ ਸਾਹਮਣੇ ਚਰਚ ਵੀ ਹੈਗੇ ਨੇ। ਠੀਕ ਹੈ ਜੀ, ਤੁਸੀਂ ਸਾਰੇ ਇੱਥੇ ਆਇਆ ਕਰੋ, ਮੱਥਾ ਟੇਕਿਆ ਕਰੋ, ਆਪਣੇ ਆਪਣੇ ਧਰਮਾਂ ਸਥਾਨਾਂ 'ਤੇ ਜਾਇਆ ਕਰੋ ਅਤੇ ਸਾਡੇ ਚੈਨਲ ਨੂੰ ਫੋਲੋ ਕਰੋ, ਕਿਉਂਕਿ ਸਾਡਾ ਅਜੇ ਨਵਾਂ ਨਵਾਂ ਚੈਨਲ ਹੈ, ਤੁਹਾਡੀ ਸਪੋਰਟ ਦੀ ਲੋੜ ਹੈ। ਪਲੀਜ਼ ਸਬਸਕ੍ਰਾਈਬ ਕਰੋ, ਸਪੋਰਟ ਕਰੋ। ਧੰਨਵਾਦ।